ਉੱਗੇ ਇੱਥੇ ਦਰਬਾਰ ਦਾ ਦਰਬਾਰ ਸਰਕ ਵਾਸਤੇ ਨਿਸ਼ਬਦਾਂ ਸ਼ਬਦ ਇੱਥੇ ਹੋ ਨਹੀਂ ਸਕਦੇ ਕੋਈ ਕਿ ਸ਼ਬਦ ਇੱਥੋਂ ਹੀ ਮਿਲਣਗੇ ਔਰ એનર્ਜੀ ਇੱਥੋਂ ਮਿਲੇਗੀ ਇੱਥੋਂ ਨਿਮਰਤਾ ਜਿਹੜੀ ਹੈ ਉਹ ਇੱਥੇ ਮਿਲੇਗੀ ਸਹਿਜਤਾ ਜਿਹੜੀ ਇੱਥੋਂ ਮਿਲਦੀ ਮਿਲੇਗੀ ਸਰਲਤਾ ਇੱਥੋਂ ਮਿਲੇਗੀ ਔਰ ਨੀਵੇਂ ਰਹਿਣਾ ਇੱਥੋਂ ਮਿਲੇਗਾ ਇਹ ਇਹਦੇ ਵਾਸਤੇ ਬਾਕੀ ਸ਼ਬਦ ਨਹੀਂ ਹੈ ਇੱਥੇ ਸਭ ਬਸ ਸਿੱਖਣ ਆਉਂਦੇ ਲੋਕ એનર્ਜੀ ਲੈਂਦੇ ਆ ਔਰ ਅਸੀਂ ਖੁਸ਼ਕਿਸਮਤ ਆ ਕਿ ਅਸੀਂ ਪੰਜਾਬ ਦੇ ਜੰਮਪਾਲ ਪੰਜਾਬ ਸਾਨੂੰ ਪਤਾ ਕਿ ਗੁਰੂ ਨਾਨਕ ਸਾਹਿਬ ਜਿਹੜੇ ਆ ਉਹ ਕੀ ਸੀਗੇ ਉਹ ਉਹਨਾਂ ਦੀ ਬਾਣੀ ਕੀ ਕਹਿੰਦੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੁਰਬਾਨੀ ਕੀ ਕਹਿੰਦੀ ਹੈ ਗੁਰੂ ਅਰਜਨ ਦੇਵ ਮਹਾਰਾਜ ਦੀ ਕੁਰਬਾਨੀ ਕੀ ਕਹਿੰਦੀ ਹੈ ਜਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਉਹ ਸਾਨੂੰ ਕਿਰਦਾਰ ਦਿੰਦੀ ਹੈ ਸਾਨੂੰ ਜੀਣ ਦੀ ਜਾਚ ਦਿੰਦੀ ਹੈ ਸੋ ਇੱਥੇ ਆ ਕੇ ਤੇ ਹਮੇਸ਼ਾ ਹਮੇਸ਼ਾ ਆਇਆ ਹੋਣ ਵਾਲੇ ਬਹੁਤ ਸਾਰੇ ਭਾਜੀ ਇੱਕ ਗਾਣਾ ਹੁਣ ਓਕੇ ਕਰਕੇ ਗਾਣਾ ਆ ਰਿਹਾ ਫਿਰ ਕਈ ਗਾਣੇ ਆ ਫਿਲਮ ਡਾਂਸਿੰਗ ਗਾਣੇ ਵੀ ਹੈ ਕਈ ਬਟ ਆਪਾਂ ਉਹਦਾ ਜ਼ਿਕਰ ਕਰਾਂਗੇ ਕਿਸ ਦਿਨ ਫਿਰ ਆਵਾਂਗੇ ਤੇ ਅਬੀ ਪ੍ਰੈਸ ਕਾਨਫਰੰਸ ਕਰਾਂਗੇ ਸਰ ਮੇਰੇ ਖਿਆਲ ਦੇ ਨਾ ਪੋਲਿਟਿਕਸ ਵਿੱਚ ਕਦੀ ਨਹੀਂ ਕਲਾਕਾਰਾਂ ਨੂੰ ਆਉਣਾ ਚਾਹੀਦਾ ਮੇਰਾ ਵੀ ਹੁਣ ਪਿੱਛੇ ਜੀ ਰੌਲਾ ਪਾਤਾ ਸੀਗਾ ਲੋਕਾਂ ਨੇ ਵੀ ਮੈਂ ਲੜ ਰਿਹਾ ਪਰ ਮੈਂ ਤਾਂ ਕਦੀ ਵੀ ਨਹੀਂ ਲੜ ਰਿਹਾ ਚਲੋ ਇਹ ਵੀ ਅੱਛਾ ਹੋ ਗਿਆ ਕਿ ਤੁਸੀਂ ਅੱਜ ਮੀਡੀਆ ਮੈਂ ਰੀਲ ਬਣਾਉਣਾ ਚਾਹੁੰਦਾ ਸੀ ਅੱਜ ਮੀਡੀਆ ਸਾਰਾ ਇਕੱਠਾ ਹੋਇਆ ਜਦੀ ਵੀ ਨਹੀਂ ਲੜਨਾ ਚਾਹੁੰਦਾ ਉਹਦਾ ਕਾਰਨ ਕੀ ਹੈ ਕਿ ਮੈਨੂੰ ਲੱਗਦਾ ਕਲਾਕਾਰ ਜਿਹੜਾ ਸਮਾਜ ਵਾਸਤੇ ਕੰਮ ਨਹੀਂ ਕਰ ਸਕਦਾ ਉਹਦੀ ਆਦਤ ਨਹੀਂ ਹੁੰਦੀ ਉਹਦੇ ਵਾਸਤੇ ਅਲੱਗ ਤਰ੍ਹਾਂ ਦਾ ਇੱਕ ਮਾਈਂਡਸੈਟ ਹੁੰਦਾ ਅਲੱਗ ਤਰ੍ਹਾਂ ਦਾ ਇੱਕ ਤੁਹਾਡਾ ਜੀਵਨ ਹੁੰਦਾ ਤੇ ਨਾ ਹੀ ਉਹਦਾ ਉਹਦਾ ਕੋਈ ਮੈਨੂੰ ਲੱਗਦਾ ਉਹ ਉਹਦਾ ਕੰਮ ਹੀ ਨਹੀਂ ਹੈ ਕਲਾਕਾਰ ਨੂੰ ਨਹੀਂ ਆਉਣਾ ਚਾਹੀਦਾ ਮੈਂ ਬਹੁਤ ਕਲਾਕਾਰਾਂ ਨੂੰ ਦੇਖਿਆ ਮੈਂ ਨਾਮ ਨਹੀਂ ਲਾਵਾਂਗਾ ਇੱਥੇ ਕੰਟਰੋਵਰਸੀ ਹੋਏਗੀ ਬਹੁਤ ਕਲਾਕਾਰ ਜਿਹੜੇ ਆਏ ਨੇ ਈਵਨ ਗੁਰਦਾਸਪੁਰ ਚ ਈਵਨ ਅੰਮ੍ਰਿਤਸਰ ਚ ਇਧਰ ਉਧਰ ਪਰਵਾਨਾ ਨਹੀਂ ਕੀਤਾ ਕੁਛ ਨਹੀਂ ਸੋ ਕਲਾਕਾਰਾਂ ਨੂੰ ਨਹੀਂ ਆਣਾ ਚਾਹੀਦਾ ਉਹੀ ਆਣ ਜਿਹੜੇ ਲੋਕ ਕੰਮ ਕਰ ਸਕਦੇ ਭਾਜੀ ਨਸ਼ਾ ਤੇ ਹੁਣ ਦੇਖੋ ਕਿਛੇ ਹੀ ਬੰਦ ਕਰਨਾ ਪੈਣਾ ਸਰਕਾਰਾਂ ਹੀ ਬੰਦ ਕਰ ਸਕਦੀਆਂ ਸਰਕਾਰਾਂ ਹੀ ਲੱਕੇ ਲਾ ਸਕਦੀਆਂ ਸਰਕਾਰਾਂ ਪਾਲਿਸੀਜ਼ ਬਣਾ ਸਕਦੀਆਂ ਕਲਚਰ ਤੇ ਵੀ ਨਸ਼ਿਆਂ ਤੇ ਵੀ ਉਹ ਪਾਲਿਸੀ ਬਣਾ ਕੇ ਵਧੀਆ ਅਫਸਰ ਲੱਗਣ ਜਿਹੜੇ ਜਿਹੜੇ ਕਰਪਟ ਨਾ ਹੋਣ ਜਿਹੜੇ ਹਰ ਤਰੀਕੇ ਨਾਲ ਨਿਪੁੰਤਾ ਦੇ ਨਾਲ ਕੰਮ ਕਰਨ ਤੇ ਨਿਡਰਤਾ ਦੇ ਨਾਲ ਕੰਮ ਕਰਨ ਤੇ ਨਸ਼ੇ ਤੇ ਖਤਮ ਕਰਨਾ ਕੋਈ ਮਤਲਬ ਵੱਡੀ ਗੱਲ ਹੈ ਨਹੀਂ ਸਰਕਾਰ ਜਦੋਂ ਚਾਹੇਗੀ ਜੋ ਖਤਮ ਕਰਨਾ ਉਹ ਖਤਮ ਕਰ ਸਕਦੀ ਹੈ ਠੀਕ